Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਅੱਜ ਤਰਨਤਾਰਨ ਵਿਖੇ ਪੰਜਾਬ ਪਾਵਰਕਾਮ ਦੇ ਕਰਮਚਾਰੀਆਂ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਅਤੇ ਪਾਵਰਕਾਮ ਮੈਨੇਜਮੈਂਟ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦਿਆਂ ਨਾਅਰੇਬਾਜ਼ੀ ਕੀਤੀ ਗਈ। ਪਾਵਰਕਾਮ ਦੇ ਕਰਮਚਾਰੀਆਂ ਵੱਲੋਂ ਕੱਚੇ ਮੁਲਾਜ਼ਮਾਂ ਨੂੰ ਪੱਕਿਆ ਕਰਨ, ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨ, ਡੀਏ ਦੀਆਂ ਕਿਸ਼ਤਾਂ ਜਮ੍ਹਾਂ ਕਰਾਉਣਾ ਤੇ ਨੌਕਰੀ ਤੇ ਕੰਮ ਕਰਦੇ ਹਾਦਸੇ ਵਿੱਚ ਮਰਨ ਵਾਲੇ ਕਰਮਚਾਰੀਆਂ ਨੂੰ ਸ਼ਹੀਦ ਦਾ ਦਰਜਾ ਦੇਣ ਅਤੇ ਮਰਨ ਵਾਲੇ ਨੂੰ ਇੱਕ ਕਰੋੜ ਰੁਪਏ ਦਾ ਮੁਆਵਜ਼ਾ ਰਾਸ਼ੀ ਦੇਣ, ਨਵੀਂ ਭਰਤੀ ਕਰਨ ਆਦਿ ਦੀ ਮੰਗ ਕੀਤੀ ਜਾ ਰਹੀ ਹੈ। ਕਰਮਚਾਰੀ ਯੂਨੀਅਨ ਦੇ ਆਗੂਆਂ ਨੇ ਕਿਹਾ ਕਿ ਜੇਕਰ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਉਹ ਇੱਕ ਅਗਸਤ ਤੋਂ ਤਿੱਖਾ ਸੰਘਰਸ਼ ਕਰਨਗੇ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਇਹ ਜੀ ਮੰਗਾਂ ਸਾਡੀਆਂ ਇਹ ਆ ਵੀ ਪੰਜਾਬ ਸਰਕਾਰ ਸਾਨੂੰ ਮੀਟਿੰਗ ਦੇ ਦੇ ਕੇ ਉਹ ਤੋਂ ਭੱਜਣ ਡਈ ਆ। ਕਦੀ ਦੇ ਪੱਚੀ ਤਰੀਕ ਦੀ ਦੇ ਦਿੰਦੀ ਆ, ਕਦੀ ਛੱਬੀ ਦੇ ਦਿੰਦੀ, ਕਦੀ ਅਠਾਈ ਦੇ ਦਿੰਦੀ ਆ। ਹੁਣ ਇਕੱਤੀ ਤਰੀਕ ਦੀ ਮੀਟਿੰਗ ਦਿੱਤੀ ਆ। ਉਹਦਾ ਕਰਕੇ ਅਸੀਂ ਇਹ ਰੋਸ ਰੈਲੀਆਂ ਕਰਨ ਡਏ ਆ ਵੀ ਇਹਨੂੰ ਪੰਜਾਬ ਸਰਕਾਰ ਨੂੰ ਪਤਾ ਲੱਗ ਜੇ ਵੀ ਮੁਲਾਜ਼ਮ ਸੁੱਤੇ ਨਹੀਂ ਗੇ, ਜਾਗਦੇ ਆ, ਵੀ ਅਸੀਂ ਤਿੱਖਾ ਸੰਘਰਸ਼ ਕਰਾਂਗੇ ਜੇ ਇਹਨਾਂ ਨੇ ਸਾਡੀਆਂ ਮੰਗਾਂ ਨਾ ਮੰਨੀਆਂ। ਜੇ ਸਾਡੇ ਓਸੀ ਸਾਥੀ ਆ ਜਾਂ ਆਰਟੀਐਮ ਸਾਥੀ ਆ ਜਾਂ ਕੋਈ ਸਾਡੇ ਨਵੇਂ ਵੀਰ ਆਏ ਆ, ਚਾਰ ਚਾਰ ਸਾਲ ਉਹਨਾਂ ਨੂੰ ਢਾਕ ਤੇ ਰੱਖਿਆ ਜਾਂਦਾ ਵਾ, ਉਹਨਾਂ ਨੂੰ ਰੈਗੂਲਰ ਕੀਤਾ ਜਾਵੇ, ਕੋਈ ਉੱਤੇ ਬੰਦਸ਼ ਨਾ ਲਾਈ ਜਾਵੇ। ਅਸੀਂ ਤੇ ਇਹੋ ਮੰਗ ਕਰਦੇ ਹਾਂ ਸਰਕਾਰ ਦੇ ਕੋਲੋਂ ਕਿ ਡੀਏ ਦੀਆਂ ਕਿਸ਼ਤਾਂ, ਜੋ ਸਾਡਾ ਪੇ ਬੈਂਡ ਦਾ ਕੇ ਏਰੀਅਰ ਬਣਦਾ, ਸਾਰਾ ਕੁਝ ਦਿੱਤਾ ਜਾਵੇ ਸਾਨੂੰ। ਜੇ ਸਾਡੇ ਸਾਥੀ ਸ਼ਹੀਦ ਹੁੰਦਾ ਕੋਈ ਕਰੰਟ ਲਾ ਕੇ, ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਦੂਜੇ ਸਾਡੇ ਫੌਜੀ ਸਾਥੀ ਆ ਜਾਂ ਹੋਰ ਸਾਥੀ ਆ, ਉਹਨੂੰ ਸ਼ਹੀਦ ਦਾ ਦਰਜਾ ਦਿੰਦੇ ਆ, ਨਾਲ ਫੌਜ ਆਪਣਾ ਕਰੋੜ ਰੁਪਈਆ ਦਿੰਦੇ ਆ। ਅਸੀਂ ਇਹ ਵੀ ਆਨੇ ਵੀ ਸਾਡੇ ਬਿਜਲੀ ਬੋਰਡ ਦੇ ਸੰਘਰਸ਼ ਲੜ ਕੇ ਉੱਤੇ ਸੜ ਕੇ ਥੱਲੇ ਡਿੱਗਦੇ ਆ, ਤੇ ਅਸੀਂ ਇਹ ਆਨੇ ਵੀ ਬਿਜਲੀ ਬੋਰਡ ਜਿਹੜਾ ਵਾ ਸਾਡੇ ਸਾਥੀ ਨੂੰ ਇੱਕ ਕਰੋੜ ਰੁਪਈਆ ਦਿੱਤਾ ਜਾਵੇ, ਨੌਕਰੀਆਂ ਦਿੱਤੀਆਂ ਜਾਣ, ਨਵੀਂ ਭਰਤੀ ਸ਼ੁਰੂ ਕੀਤੀ ਜਾਵੇ। ਤੇ ਅਸੀਂ ਜੇ ਸਾਡੀਆਂ ਨਾ ਮੰਗਾਂ ਇਹਨੇ ਭਲਕੇ ਮੀਟਿੰਗ ਕੀਤੀ ਤੇ ਅਸੀਂ ਪਹਿਲੀ ਤਰੀਕ ਤੋਂ ਗਾੜੀ ਤਿੱਖਾ ਸੰਘਰਸ਼ ਕਰਾਂਗੇ। ਇਹ ਜਿਹੜੀ ਕੋਈ ਜ਼ਿੰਮੇਵਾਰੀ ਦੀ ਪੰਜਾਬ ਸਰਕਾਰ ਹੋਊਗੀ।
ਜੇਕਰ ਗੱਲ ਕੀਤੀ ਮੰਤਰੀਆਂ ਤੇ, ਜਿਵੇਂ ਤੁਸੀਂ ਦੱਸਿਆ ਕਿ ਮੀਟਿੰਗ, ਤੁਹਾਨੂੰ ਲੱਗਦਾ ਕਿ ਕੁਝ ਹੱਲ ਨਿਕਲ ਕੇ ਸਾਹਮਣੇ ਆਏਗਾ?
ਹੱਲ ਮੰਨ ਮੰਨ ਕੇ ਮੰਗਾਂ ਉਹਦੇ ਵਿੱਚ ਭੱਜ ਰਹੀ ਆ। ਮੰਗਾਂ ਮੰਨ ਕੇ ਫਿਰ ਸਾਨੂੰ ਕੋਈ ਸਰਕੂਲਰ ਨਹੀਂ ਜਾਰੀ ਕਰਕੇ ਦੇਣ ਡਏ, ਉਹਦੇ ਵਿੱਚ ਫਿਰ ਭੱਜ ਜਾਂਦੇ ਆ। ਅਸੀਂ ਮੰਗਾਂ ਦੇ ਵਿੱਚ ਮੁੜ ਮੁੜ ਉਹਨਾਂ ਨਾਲ ਮੀਟਿੰਗਾਂ ਕਰਨ ਡਏ ਆ, ਕੋਈ ਸਾਨੂੰ ਅੱਜ ਤੁਹਾਨੂੰ ਦੇ ਦਿੰਦੇ, ਭਲਕੇ ਦੇ ਦਿੰਦੇ ਆ, ਕੋਈ ਸਰਕੂਲਰ ਜਾਰੀ ਨਹੀਂ ਕਰਦੇ। ਕਦੀ ਆ ਦਿੰਦੇ ਤੁਹਾਨੂੰ ਸੱਤਵਾਂ ਪੇ ਕਮਿਸ਼ਨ ਦੇਣਾ ਨਵੇਂ ਸਾਥੀਆਂ ਨੂੰ, ਕਦੀ ਆ ਦਿੰਦੇ ਛੇਵਾਂ ਦੇਣਾ। ਹੁਣ ਕੱਲ੍ਹ ਦੀ ਇੱਕ ਲੈਟਰ ਜਾਰੀ ਕੀਤੀ ਹੈ ਨਾ ਛੇਵਾਂ ਪੇ ਕਮਿਸ਼ਨ ਦੇਣ ਬਾਰੇ, ਵੀ ਉਹਦੇ ਵਿੱਚ ਚਲੋ ਸਾਡੇ ਸਾਥੀ ਖੁਸ਼ ਆ। ਤੇ ਅਸੀਂ ਤੇ ਇਹੋ ਪੰਜਾਬ ਸਰਕਾਰ ਤੇ ਗਾੜੀ ਬੇਨਤੀ ਕਰਾਂਗੇ ਵੀ ਜਿਹੜੀ ਇਹ ਮੰਗਾਂ ਸਾਡੀਆਂ ਤੁਰੰਤ ਮੰਨੀਆਂ ਜਾਣ ਤੇ ਸਾਨੂੰ ਸੰਘਰਸ਼ ਤੇ ਨਾ ਤੋਰਨ ਦੀ ਇਹ ਰੀਤ ਪਾਉਣ।
ਜੇਕਰ ਗੱਲ ਕੀਤੀ ਜਾਏ, ਜਿਵੇਂ ਜਿੰਨੀ ਗਰਮੀ ਦੇ ਕਾਰਨ ਜਿਹੜਾ ਵਾ ਤੁਸੀਂ ਬਾਹਰ ਖੜੇ ਹੋਏ ਜੀ, ਜੇ ਸਰਕਾਰਾਂ ਮੰਨ ਲੈਣ ਇਹ ਗੱਲਾਂ ਤੇ ਨਾ ਧਰਨੇ ਤੇ ਆਉਣਾ ਪਵੇ, ਕੀ ਕਹਿਣਾ ਤੁਹਾਡਾ ਇਸ ਬਾਰੇ?
ਹਾਂਜੀ, ਹਾਂਜੀ, ਅਸੀਂ ਜਿਹੜੇ ਸਾਡੇ ਸਾਥੀ ਆ ਕਲੈਰੀਕਲ ਜਾਂ ਦੂਜੇ ਸਾਥੀ ਆ ਫੀਲਡ ਵਾਲੇ, ਇਹ ਗਰਮੀਆਂ ਤੋਂ ਨਹੀਂ ਡਰਦੇ, ਇਹ ਸੰਘਰਸ਼ ਵਾਸਤੇ ਚੌਵੀ ਘੰਟੇ ਇਹ ਤਿਆਰ ਰਹਿੰਦੇ ਆ। ਅਸੀਂ ਤੇ ਇਹੋ ਬੇਨਤੀ ਸਰਕਾਰ ਨੂੰ ਕਰਾਂਗੇ ਵੀ ਸਾਡੇ ਪਰਖੋ ਨਾ, ਇਹ ਪਰਖਣ ਦੇ ਬਾਰੇ ਮੁੜ ਕੇ ਜੇ ਪਹਿਲੀਆਂ ਸਰਕਾਰਾਂ ਸੀ, ਅਕਾਲੀ ਸਰਕਾਰ ਹੀ, ਕਾਂਗਰਸ ਸਰਕਾਰ ਹੀ, ਉਹਨਾਂ ਨੂੰ ਮੂੰਹ ਦੀ ਪਈ, ਉਹ ਖੋਟੇ ਪੈਸੇ ਨੂੰ ਭੱਜੇ ਸੀ, ਤੇ ਇਸ ਤਰ੍ਹਾਂ ਹੀ ਇਹਨਾਂ ਨੂੰ ਵੀ ਭੱਜਣਾ ਪਊਗਾ ਜੇ ਇਹਨਾਂ ਨੇ ਸਾਡੀਆਂ।
ਇਹ ਜੀ ਮੈਂ ਪਹਿਲਾਂ ਤਾਂ ਗੁਰਪ੍ਰੀਤ ਸਿੰਘ ਗੰਡੀਵਿੰਡ, ਪੀਐਸਈਬੀ ਇੰਪਲਾਈ ਫੈਡਰੇਸ਼ਨ ਏਟਕ ਦਾ ਸੂਬਾ ਪ੍ਰਧਾਨ ਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਦਾ ਸੂਬਾਈ ਕਨਵੀਨਰ ਹੋਣ ਦੇ ਨਾਤੇ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਸਾਡੇ ਬਹੁਤ ਸਾਰੇ ਮਸਲੇ ਪਾਵਰ ਮੈਨੇਜਮੈਂਟ ਦੇ ਨਾਲ ਆ, ਜਿਹੜੇ ਟੇਬਲ ਤੇ ਬੈਠ ਕੇ ਹੱਲ ਹੋ ਸਕਦੇ ਆ। ਪਹਿਲੀ ਗੱਲ, ਟੇਬਲ ਤੇ ਬੈਠਣ ਦੀ ਨਹੀਂ ਛੇਤੀ ਕੀਤਿਆਂ ਮਤਲਬ ਜਿਹੜਾ ਮੈਨੇਜਮੈਂਟ ਕੋਸ਼ਿਸ਼ ਕਰਦੀ। ਜੇ ਅਸੀਂ ਸੰਘਰਸ਼ ਵਗੈਰਾ ਕਰਦੇ ਆ ਤਾਂ ਫਿਰ ਟੇਬਲ ਤੇ ਬੈਠਦੇ ਆ, ਫਿਰ ਉਹ ਕੁਝ ਸਹਿਮਤੀਆਂ ਹੁੰਦੀਆਂ ਤੇ ਫਿਰ ਉਹਨੂੰ ਲਾਗੂ ਨਹੀਂ ਕਰਦੇ। ਸਾਡੀ ਪੰਜ ਜੁਲਾਈ ਨੂੰ ਮੀਟਿੰਗ ਹੋਈ ਸੀ ਪਟਿਆਲੇ, ਉਹਦੇ ਅੱਜ ਤੱਕ ਸਾਨੂੰ ਮਿੰਟਸ ਨਹੀਂ ਦਿੱਤੇ। ਇਹਦੇ ਤੋਂ ਅੱਗੇ ਕਿ ਸਾਡੇ ਇੱਕ ਭਵਾਨੀਗੜ੍ਹ ਦੇ ਵਿੱਚ ਵੈਸੇ ਬਹੁਤ ਸਾਰੇ ਨੌਜਵਾਨਾਂ ਦੀ ਮੌਤ ਹੋਈ ਹੈ ਇਸ ਗਰਮੀ ਦੇ ਮੌਸਮ ਦੇ ਵਿੱਚ ਬਿਜਲੀ ਚਾਲੂ ਰੱਖਦਿਆਂ, ਉਹਨਾਂ ਆਪਣੀਆਂ ਜਾਨਾਂ ਦਿੱਤੀਆਂ, ਸ਼ਹਾਦਤਾਂ ਦਿੱਤੀਆਂ। ਇੱਕ ਭਵਾਨੀਗੜ੍ਹ ਦੇ ਵਿੱਚ ਡੈਥ ਹੋਈ, ਅਠਾਈ ਸਾਲ ਦਾ ਨੌਜਵਾਨ ਸੀ ਕਮਲਜੀਤ ਸਿੰਘ, ਤੇ ਉਹਦੀ ਡੈੱਡ ਬੋਡੀ ਰੱਖ ਕੇ ਸਾਡੇ ਜਥੇਬੰਦੀਆਂ ਨੇ ਕੀਤਾ ਪ੍ਰਦਰਸ਼ਨ। ਉੱਥੇ ਡੀਸੀ ਸਾਹਿਬ ਸੰਗਰੂਰ ਜਿਹੜੇ ਨੇ, ਉਹਨਾਂ ਦੇ ਰਾਹੀਂ ਉੱਥੇ ਸਾਡੇ ਡਾਇਰੈਕਟਰ ਸਾਹਿਬ ਆਏ ਜਿਹੜੇ ਡਿਸਟ੍ਰੀਬਿਊਸ਼ਨ ਨੇ, ਗਰੇਵਾਲ ਸਾਹਿਬ, ਤੇ ਉਹਨਾਂ ਨੇ ਭਰੋਸਾ ਦਿੱਤਾ ਵੀ ਬਾਰਾਂ ਤਰੀਕ ਦੀ ਉਸੇ ਦਿਨ ਹੀ ਬੀਓਡੀ ਦੀ ਮੀਟਿੰਗ ਸੀ, ਤਾਂ ਅਸੀਂ ਤੁਹਾਡੇ ਮਸਲੇ ਜਿਹੜੇ ਉੱਥੇ ਵਿਚਾਰਾਂਗੇ। ਤੇ ਬਾਰਾਂ ਤੋਂ ਬਾਅਦ ਅੱਜ ਜਿਹੜੀ ਤੀਹ ਤਰੀਕ ਹੋ ਗਈ, ਸਾਨੂੰ ਨਹੀਂ ਪਤਾ ਲੱਗਾ ਵੀ ਉੱਥੇ ਕੀ ਵਿਚਾਰਿਆ ਗਿਆ। ਉਹਦੇ ਤੋਂ ਬਾਅਦ ਸਾਨੂੰ ਡੀਸੀ ਸਾਹਿਬ ਦੇ ਰਾਹੀਂ ਚੌਵੀ ਤਰੀਕ ਦੀ ਮੀਟਿੰਗ ਦੇਤੀ ਬਿਜਲੀ ਮੰਤਰੀ ਨਾਲ। ਉਹ ਮੁੜ ਕੇ ਨੇੜੇ ਜਾ ਕੇ ਉਹ ਮੁਲਤਵੀ ਕਰਤੀ, ਫੇਰ ਕਰਤੀ ਸਤਾਈ ਤਰੀਕ, ਸਤਾਈ ਤਰੀਕ ਮੁਲਤਵੀ ਕਰਕੇ ਇਕੱਤੀ ਕਰਤੀ। ਇਹ ਜਿਹੜੇ ਕੱਲ੍ਹ ਤੇ ਅੱਜ ਦੇ ਜਿਹੜੇ ਸਾਡੇ ਰੋਸ ਪ੍ਰਦਰਸ਼ਨ ਹੈ, ਸੰਕੇਤਕ ਤੌਰ ਤੇ ਸੀ। ਅਸੀਂ ਡਿਵੀਜ਼ਨ ਪੱਧਰ ਤੇ ਧਰਨੇ ਦਿੱਤੇ ਆ, ਰੈਲੀਆਂ ਕੀਤੀਆਂ ਨੇ, ਧਰਨੇ ਨਹੀਂ ਦਿੱਤੇ, ਰੈਲੀਆਂ ਕੀਤੀਆਂ ਰੋਸ ਵਜੋਂ ਵੀ ਸਾਡੀ ਇਹ ਮੀਟਿੰਗ ਵੀ ਸਾਨੂੰ ਖਦਸ਼ਾ ਵੀ ਇਹ ਵੀ ਇਹਨਾਂ ਨੇ ਅੱਗੇ ਪਾਉਣੀ ਆ। ਤੇ ਅਸੀਂ ਪੰਜਾਬ ਦੀ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਇਹ ਜਿਹੜੀ ਪਾਵਰ ਦੀ ਮੈਨੇਜਮੈਂਟ ਆ, ਇਹ ਵਾਰ-ਵਾਰ ਸਾਨੂੰ ਖਰਾਬ ਕਰ ਰਹੀ ਆ। ਇਹ ਬਿਜਲੀ ਬੋਰਡ ਜਿਹੜਾ ਪੀਐਸਪੀਸੀਐਲ ਦਾ ਜਿਹੜਾ ਅਦਾਰਾ ਆ ਜਾਂ ਟਰਾਂਸਕੋ ਦਾ, ਇਹ ਬੜਾ ਮਹੱਤਵਪੂਰਨ ਅਦਾਰਾ ਔਰ ਇਹ ਲੋਕਾਂ ਨਾਲ ਜੁੜਿਆ। ਗਰਮੀ ਦਾ ਮੌਸਮ ਆ, ਹਰੇਕ ਘਰ ਨੂੰ ਬਿਜਲੀ ਚਾਹੀਦੀ ਆ, ਲੇਕਿਨ ਇਹ ਮਜਬੂਰ ਕਰਦੇ ਆ ਸਾਨੂੰ ਵੀ ਤੁਸੀਂ ਸੜਕਾਂ ਤੇ ਆਓ, ਪਿੱਟ ਸਿਆਪਾ ਕਰੋ, ਫੇਰ ਤੁਹਾਡੀ ਕੋਈ ਨਾ ਕੋਈ ਕਦੇ ਗੱਲ ਸੁਣਵਾਈ ਹੋਏਗੀ। ਸਾਡੀ ਸਰਕਾਰ ਨੂੰ ਵੀ ਬੇਨਤੀ ਆ ਵੀ ਕੱਲ੍ਹ ਦੀ ਮੀਟਿੰਗ ਵੀ ਪਾਬੰਦ ਰਵੇ ਤੇ ਜਿਹੜੇ ਸਾਡੇ ਮਸਲੇ ਬਿਜਲੀ ਮੰਤਰੀ ਮਾਨਯੋਗ ਸ੍ਰੀ ਹਰਭਜਨ ਸਿੰਘ ਜੀ ਈਟੀਓ, ਉਹਨਾਂ ਨੇ ਪਿਛਲੀ ਜੁਲਾਈ ਦੇ ਵਿੱਚ ਮਸਲੇ ਸਾਡੇ ਮੰਨੇ ਸੀ ਜਿਹੜੇ, ਤੇ ਸਾਡੀ ਬੇਨਤੀ ਵੀ ਕੱਲ੍ਹ ਵਾਲੀ ਮੀਟਿੰਗ ਦੇ ਵਿੱਚ ਉਹਨਾਂ ਦੇ ਸਾਨੂੰ ਸਰਕੂਲਰ ਦਿੱਤੇ ਜਾਣ, ਨਾ ਕਿ ਸਾਡੇ ਨਾਲ ਲਾਰਾ ਲੱਪਾ ਲਾਇਆ ਜਾਏ। ਜੇ ਲਾਰਾ ਲੱਪਾ ਲਾਉਣਗੇ ਤੇ ਅਸੀਂ ਤੁਹਾਡੇ ਇਸ ਮੀਡੀਆ ਦੇ ਰਾਹੀਂ ਪੰਜਾਬ ਦੀ ਸਰਕਾਰ ਔਰ ਪਾਵਰ ਦੀ ਮੈਨੇਜਮੈਂਟ ਨੂੰ ਕਹਿਣਾ ਚਾਹੁੰਦੇ ਵੀ ਅਗਸਤ ਦੇ ਪਹਿਲੇ ਹਫ਼ਤੇ ਤੋਂ ਤਿੱਖਾ ਔਰ ਸਿਰੜੀ ਸੰਘਰਸ਼ ਜਿਹੜਾ ਉਹ ਕਰਨ ਲਈ ਮਜਬੂਰ ਹੋਵਾਂਗੇ। ਫਿਰ ਉਹਦੇ ਤੋਂ ਜਿਹੜੇ ਸਿੱਟੇ ਨਿਕਲਣਗੇ, ਉਹਦੀ ਜ਼ਿੰਮੇਵਾਰੀ ਪਾਵਰ ਮੈਨੇਜਮੈਂਟ।